ਪੁੱਛਗਿੱਛ ਕਰਾਂਗੇ, ਪੁੱਛਗਿੱਛ ਤੇ ਜੋ ਬਣਦੀ ਕਾਰਵਾਈ ਕਰਾਂਗੇ। ਜਿਹਦਾ ਮੋਬਾਈਲ ਖੋਇਆ ਉਹ ਆਪਣਾ ਬਿਆਨ ਲਿਖਾਵੇ।
ਮੇਰਾ ਹੀ ਹੋਇਆ।
ਆਓ ਤਾਂ ਆਓ ਤੁਸੀਂ।
ਓਕੇ।
ਜੀ ਤੁਹਾਡੇ ਨਾਲ
ਉਹ ਮੇਰਾ ਮੈਂ ਤੁਰਿਆ ਦਾ ਮੈਨੂੰ ਫੋਨ ਆ ਗਿਆ ਅਚਾਨਕ, ਮੈਂ ਜਿੱਬ ਚੋਂ ਕੱਢ ਕੇ ਫੋਨ ਸੁਣਨ ਲੱਗ ਗਿਆ, ਪਿੱਛੋਂ ਆਏ ਦੋ ਹੀ ਝਪੱਟਾ ਮਾਰ ਕੇ ਮੇਰਾ ਫੋਨ ਖੋ ਕੇ ਆਏ।
ਅੱਛਾ, ਇਹਨਾਂ ਕਾਬੂ ਕੀਤਾ?
ਇਹ ਮੋਰੇ ਫਿਰ ਮੇਰੇ ਮੁੰਡੇ ਯਾਰ ਦੋਸਤ ਸੀਗੇ ਮੋਟਰਸਾਈਕਲ ਤੇ, ਉਹਨਾਂ ਨੂੰ ਮੈਂ ਕਿਹਾ ਮੇਰਾ ਮੋਟਰਸਾਈਕਲ ਤੇ ਫੋਨ ਖੋ ਕੇ ਲੈ ਗਿਆ। ਫਿਰ ਅਸੀਂ ਇਹਨਾਂ ਦਾ ਪਿੱਛਾ ਕੀਤਾ ਤੇ ਇੱਧਰ ਨੂੰ ਮੋਰੇ ਫਾਟਕ ਬੰਦ ਸੀਗਾ, ਫਾਟਕ ਬੰਦ ਨਹੀਂ ਇੱਧਰ ਨੂੰ ਪਾ ਲਿਆ, ਇੱਧਰ ਨੂੰ ਪਾ ਕੇ ਅਸੀਂ ਮੋਰੇ ਜਾ ਕੇ ਡਿੱਗ ਪਏ, ਉੱਥੇ ਜਾ ਕੇ ਅਸੀਂ ਫੜ ਲਿਆ ਇਹ।
ਅੱਛਾ, ਜਿਹੜਾ ਤੁਹਾਡਾ ਜਿਹੜਾ ਫੋਨ ਖੋਇਆ, ਫਿਰ ਤੁਸੀਂ ਲੋਕਾਂ ਦੀ ਮਦਦ ਦੇ ਨਾਲ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਮਰੀਕ ਲਾਲ।
ਅਮਰੀਕ ਲਾਲ। ਲੋਕਾਂ ਦੀ ਮਦਦ ਦੇ ਨਾਲ ਜਿਹੜੇ ਦੋਸ਼ੀ ਗ੍ਰਿਫਤਾਰ ਕਰ ਲਏ ਹੈ ਨਾ?
ਹਾਂਜੀ ਹਾਂਜੀ।
ਅਹ
ਆਦਾ ਖੋਹ ਵੀ ਪੂਰਤਾ ਇੱਥੇ।
ਹੁਣ ਕਰ ਤੈਨੂੰ ਪੁੱਤ। ਪਿੰਡ ਕਿਹੜਾ ਤੇਰਾ? ਮੋਬਾਈਲ ਕਿੱਥੋਂ ਖੋਇਆ ਆ? ਮੋਟਰਸਾਈਕਲ ਕਿਹਦਾ?
ਮੁੰਡੇ ਦਾ ਜੀ।
ਇਹਦਾ ਨੰਬਰ ਪਲੇਟ ਕਿਉਂ ਨਹੀਂ ਹੈਗਾ ਇਹਦਾ?
ਨਹੀਂ, ਲਵਾਉਣੀ ਹੈ ਜੀ।
ਡੈਡੀ ਦਾ ਨਾਂ ਕੀ ਆ?
ਡੈਡੀ ਦਾ ਨਾਮ ਵੀਰ ਸਿੰਘ।
ਪਹਿਲਾਂ ਕਿੰਨੇ ਕਾਂਡ ਕੀਤੇ ਦਾ?
ਕੋਈ ਨਹੀਂ ਕੀਤਾ ਜੀ, ਪਹਿਲੀ ਵਾਰੀ ਹੱਥ ਪਾਇਆ।
ਨਹੀਂ, ਮੋਬਾਈਲ ਖੋਇਆ ਕਿਉਂ ਆ? ਜੇ ਪਹਿਲਾਂ ਨਹੀਂ ਕੀਤੇ ਤਾਂ ਫਿਰ ਹੁਣ ਕਿਉਂ ਖੋਹਣ ਦੀ ਲੋੜ ਪੈ ਗਈ ਸਾਨੂੰ?
ਚਲੋ ਗਲਤੀ ਹੋ ਗਈ।
ਨਹੀਂ, ਗਲਤੀ ਕੀ?
ਕੰਮ ਕੀ ਕਰਦਾ ਤੂੰ?
ਕੰਮ ਦਿਹਾੜੀ ਕਰਦੇ ਲਈ।
ਅੱਛਾ, ਤੇ ਆ ਨਵਾਂ ਕੰਮ ਚਾਲੂ ਕੀਤਾ ਸੀ?
ਨਹੀਂ, ਪਹਿਲੀ ਵਾਰੀ ਹੋਇਆ ਜੀ।
ਅਬ ਇੱਕ ਨਵਾਂ ਹੀ ਕੰਮ ਚਾਲੂ ਕੀਤਾ। ਇਹ ਤੁਹਾਨੂੰ ਫਲੋਰੀ ਦੀ ਦਾ ਰੱਖੋ ਕਰਨ ਨੂੰ।
ਨਹੀਂ, ਅ, ਤੁਸੀਂ ਜਿਹੜਾ ਹੈਗਾ, ਤੁਹਾਡਾ ਪਿੰਡ ਕਿਹੜਾ?
ਪਿੰਡ ਰਾਮ
ਰਾਮੇ ਵਾਲਾ।
ਰਾਮੇਵਾਲ, ਤਰਮਨ ਦੇ ਕੋਲ?
ਤਰਵਨ ਦੇ ਕੋਲੋਂ ਪਿੱਛੇ ਰਾਮੇ ਵਾਲਾ ਪੱਲੇ ਪਾਸੇ।
ਤੇ
ਚਲੋ ਠੀਕ ਆ, ਟਾਇਰ ਜਾਣਾ।
ਇੱਧਰ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਦੇ? ਨਸ਼ਾ ਕਰਦੇ ਕੋਈ?
ਨਹੀਂ।
ਚਲੋ ਸ਼ੌਕੀ।
ਆਹੋ, ਮੈਂ ਤਾਂ ਫੋਨ ਮੈਨੂੰ ਆਇਆ ਉਹਦਾ, ਮੈਨੂੰ ਦੱਸਦਾ ਇਹ।
ਉਹ ਤੇ ਫੜੇ ਮੈਂ ਬੜਾ ਚੌਤਰਾ ਚੱਲ ਸਾਲਿਆ, ਸਾਲਾ ਰੋਕਦਾ ਹੀ ਇਹ ਕੰਮ ਆ ਭੈਣ ਦਾ ਬੱਬੂ ਦਾ ਨਹੀਂ ਹੈ।
ਜਲਦੀ ਭੇਜੋ, ਅਕਲਪੁਰ ਰੋਡ ਤੇ ਮੈਂ ਉੱਥੇ ਖੜਾ ਆ, ਬੰਦੇ ਫੜੇ ਹੋਏ ਆ।
ਲੈ ਤਾਂ ਹੁਣ ਅਸੀਂ ਦੋਵੇਂ ਤਸੱਲੀ ਦਾ ਕਰ ਲਈਏ ਬਾਈ। ਹੁਣ ਦੱਸ ਓਏ।